ਪੰਜਾਬ ਸਰਕਾਰ ਇੱਕ ਹੋਰ ਮੁਸ਼ਕਲ ਦੇ ਵਿੱਚ ਘਿਰਦੀ ਦਿਖਾਈ ਦੇ ਰਹੀ ਹੈ, ਕਿਉਂਕਿ ਸੂਬੇ ਭਰ ਦੇ ਮੁਲਾਜ਼ਮ ਹੁਣ ਅੱਖਾਂ ਕੱਢਣ ਲੱਗੇ ਨੇ, ਕਿਉਂਕਿ ਖਾਤਿਆਂ 'ਚ ਕੁਝ ਨਹੀਂ ਦਿਖਦਾ ਔਰ 10 ਤਰੀਕ ਤੱਕ ਦੁਪਹਿਰ ਤੱਕ ਕਿਸੇ ਵੀ ਮੁਲਾਜ਼ਮ ਦੇ ਖਾਤੇ 'ਚ ਤਨਖਾਹ ਨਾ ਜਾਣ ਦੀਆਂ ਸੂਚਨਾਵਾਂ ਪ੍ਰਾਪਤ ਹੁੰਦੀਆਂ ਨੇ। ਔਰ ਇੱਥੇ ਤੱਕ DTF, democratic teacher front, ਜਿਸ ਦਾ ਪੂਰਾ ਪ੍ਰਭਾਵ ਹੈ ਮੁਲਾਜ਼ਮ ਜਥੇਬੰਦੀਆਂ ਦੇ ਅੰਦਰ ਵੀ, ਔਰ ਜਦੋਂ ਵੀ ਕੋਈ ਉਹ ਕਾਲ ਦਿੰਦੇ ਨੇ ਤੇ ਉਸ ਦੇ ਨਾਲ ਸਰਕਾਰ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ, ਫਿਰ ਮਨਾਉਣ ਦੀਆਂ ਕੋਸ਼ਿਸ਼ਾਂ ਜੱਦੋ ਜਹਿਦ ਹੈ ਜਿਹੜੀ ਸਰਕਾਰੀ ਅਧਿਕਾਰੀਆਂ ਵੱਲੋਂ ਚੱਲਦੀ ਹੈ ਕਿ ਅਸੀਂ ਤੁਹਾਡੀਆਂ ਮੰਗਾਂ ਮੰਨਣ ਨੂੰ ਤਿਆਰ ਹਾਂ, ਪਰ ਤੁਸੀਂ ਕੋਈ ਵੀ ਸੰਘਰਸ਼ ਵਿੱਢਣ ਦਾ ਐਲਾਨ ਨਾ ਕਰਿਓ। ਪਰ ਸੰਘਰਸ਼ ਵਿੱਢਣ ਦਾ ਐਲਾਨ ਜਥੇਬੰਦੀਆਂ ਨੂੰ ਹੋ ਸਕਦਾ ਹੈ ਮਜਬੂਰਨ ਵਸ ਕਰਨਾ ਪਵੇ, ਕਿਉਂਕਿ ਘੁਰਕੀ ਵੱਟ ਦਿੱਤੀ ਗਈ ਹੈ, ਚੇਤਾਵਨੀ ਦੇ ਦਿੱਤੀ ਗਈ ਹੈ ਸਰਕਾਰ ਨੂੰ ਕਿ ਜੇਕਰ ਇਸੇ ਤਰ੍ਹਾਂ ਮੁਲਾਜ਼ਮਾਂ ਨੂੰ ਤਨਖਾਹ ਦੇਣ ਦੇ ਵਿੱਚ ਦੇਰੀ ਕੀਤੀ ਗਈ ਤਾਂ ਫਿਰ ਅਸੀਂ ਆਪਣੇ ਸੰਘਰਸ਼ ਦੇ ਰਾਹ ਤੁਰਾਂਗੇ। ਇਸੇ ਤਰ੍ਹਾਂ ਜਿਹੜੀ ਜਾਣਕਾਰੀ ਮਿਲਦੀ ਉਹ ਇਹ ਆ ਕਿ ਅਪ੍ਰੈਲ ਮਹੀਨੇ ਦੇ ਵਿੱਚ ਹੁਣ 11 ਤਰੀਕ ਦੇ ਵਿੱਚ ਦਸਤਕ ਦੇ ਦਿੱਤੀ ਗਈ ਹੈ, ਪਰ ਸਾਰੇ ਮੁਲਾਜ਼ਮਾਂ ਦੇ ਖਾਤਿਆਂ ਦੇ ਵਿੱਚ ਤਨਖਾਹ ਨਹੀਂ ਗਈ। ਇਸੇ ਕਰਕੇ ਮੁਲਾਜ਼ਮ ਵਰਗ ਆ ਜਿਹੜਾ ਉਹ ਰੋਹ ਦੇ ਵਿੱਚ ਨਜ਼ਰ ਆ ਰਿਹਾ, ਗੁੱਸੇ ਦੇ ਵਿੱਚ ਨਜ਼ਰ ਆ ਰਿਹਾ। ਪਰ ਇਸ ਦਾ ਖਮਿਆਜਾ ਕਿਸ ਨੂੰ ਭੁਗਤਣਾ ਪੈ ਸਕਦਾ? ਸੱਤਾ ਧਿਰ ਨੂੰ, ਕਿਉਂਕਿ ਲੋਕ ਸਭਾ ਚੋਣਾਂ 2024 ਬਿਲਕੁਲ ਸਿਰ ਤੇ ਖੜੀਆਂ ਨੇ ਔਰ ਜੇਕਰ ਇਸੇ ਤਰ੍ਹਾਂ ਮੁਲਾਜ਼ਮਾਂ ਨੂੰ ਤਨਖਾਹ ਦੇਣ ਦੇ ਵਿੱਚ ਦੇਰੀ ਕੀਤੀ ਜਾਂਦੀ ਹੈ, ਉਹ ਵਜ੍ਹਾ ਕੋਈ ਵੀ ਹੋਵੇ, ਵਜ੍ਹਾ ਸਭ ਤੋਂ ਵੱਡੀ ਤਾਂ ਇਹ ਹੁੰਦੀ ਹੈ ਕਿ ਆਰਥਿਕ ਸੰਕਟ ਆ ਜਿਹੜਾ ਉਹ ਵਿੱਤੀ ਵਰੇ ਦੀ ਹਾਲੇ ਸ਼ੁਰੂਆਤ ਦੇ ਵਿੱਚ ਹੀ ਮੰਡਰਾਉਣ ਲੱਗਾ ਹੈ, ਤਾਂ ਫਿਰ ਅੱਗੇ ਜਾ ਕੇ ਕੀ ਬਣੇਗਾ? ਔਰ ਜੇਕਰ ਇਸ ਤਰ੍ਹਾਂ ਦੇ ਅੜਿੱਕੇ ਪੈਂਦੇ ਨੇ, ਕਿਉਂਕਿ ਜਦੋਂ ਵੀ ਵਿੱਤ ਮੰਤਰੀ harpal singh cheema ਨੇ ਦਾਅਵਾ ਕੀਤਾ ਹੈ, ਬਜਟ ਪੇਸ਼ ਕਰਦੇ ਹਾਂ ਜਾਂ ਅੱਗੇ ਪਿੱਛੇ ਮੀਡੀਆ ਨੂੰ ਮੁਖਾਤਬ ਹੁੰਦਿਆਂ, ਤਾਂ ਇਹ ਕਿਹਾ ਕਿ ਅਸੀਂ ਹਰ ਵਰਗ ਨੂੰ ਧਿਆਨ ਵਿੱਚ ਰੱਖਦੇ ਹਾਂ ਜਦੋਂ ਬਜਟ ਵੀ ਬਣਾਇਆ ਜਾਂਦਾ ਹੈ ਔਰ ਜਦੋਂ ਬਜਟ ਦੇ ਵਿੱਚੋਂ ਖਜ਼ਾਨਾ ਸਾਰੇ ਵਰਗਾਂ ਲਈ ਰੱਖਿਆ ਜਾਂਦਾ ਹੈ। ਫਿਰ ਜਦੋਂ ਤਨਖਾਹ ਦੇਣ ਵਿੱਚ ਦੇਰੀ ਹੁੰਦੀ ਹੈ ਤੇ ਉਦੋਂ ਫਿਰ ਬਿਆਨ ਬਹੁਤ ਘੱਟ ਆਉਂਦੇ ਨੇ ਜਾਂ ਫਿਰ ਚੁੱਪ ਵੱਟ ਲਈ ਜਾਂਦੀ ਹੈ। ਤਾਂ ਹੁਣ ਦੇਖਦੇ ਹਾਂ ਕਿ ਇਸ ਦੇ ਉੱਤੇ ਸਰਕਾਰ ਜੋੜ ਤੋੜ ਕਿਵੇਂ ਕਰਦੀ ਹੈ ਮੁਲਾਜ਼ਮਾਂ ਨੂੰ ਤਨਖਾਹ ਦੇਣ ਦੇ ਵਿੱਚ ਸਮੇਂ ਸਿਰ ਦੇ ਉੱਤੇ। ਪਰ ਇਸ ਮਹੀਨੇ ਦੀ ਤਨਖਾਹ ਸਮੇਂ ਸਿਰ ਤੇ ਕਿਸੇ ਮੁਲਾਜ਼ਮ ਨੂੰ ਮਿਲਦੀ ਦਿਖਾਈ ਨਹੀਂ ਦਿੱਤੀ ਔਰ ਇਸੇ ਕਰਕੇ ਹੀ ਪੰਜਾਬ ਭਰ ਦੇ ਜਿਹੜੇ ਮੁਲਾਜ਼ਮ ਨੇ, ਚਾਹੇ ਉਹ ਕਿਸੇ ਵੀ ਅਦਾਰੇ ਦੇ ਵਿੱਚ ਕੰਮ ਕਰਦੇ ਹੋਣ, ਕਿਸੇ ਵੀ ਖੇਤਰ ਦੇ ਵਿੱਚ ਕੰਮ ਕਰਦੇ ਹੋਣ, ਉਹਨਾਂ ਦੇ ਵਿੱਚ ਰੋਹ ਦੇਖਣ ਨੂੰ ਮਿਲ ਰਿਹਾ ਹੈ ਕਿ ਇਸ ਤਰ੍ਹਾਂ ਕਿਉਂ ਹੁੰਦਾ ਹੈ। ਇਹ ਪਹਿਲੀ ਵਾਰ ਨਹੀਂ ਹੋ ਰਿਹਾ, ਪਹਿਲਾਂ ਵੀ ਸਰਕਾਰਾਂ ਦੇ ਅੰਦਰ ਮੁਲਾਜ਼ਮਾਂ ਨੂੰ ਕਈ ਵਾਰਾਂ ਦੇਰੀ ਦੇ ਨਾਲ ਤਨਖਾਹ ਮਿਲਦੀ ਰਹੀ ਹੈ। ਪਰ ਸਵਾਲ ਇਸ ਕਰਕੇ ਵੱਡੇ ਉੱਠ ਰਹੇ ਨੇ ਇਸ ਮੌਜੂਦਾ ਸਰਕਾਰ ਦੇ ਉੱਤੇ, ਕਿਉਂਕਿ ਕਦੇ ਵੀ ਇਸ ਗੱਲ ਦਾ ਦਾਅਵਾ ਨਹੀਂ ਕੀਤਾ ਗਿਆ ਕਿ ਖਜ਼ਾਨਾ ਖਾਲੀ ਹੈ ਔਰ ਨਾ ਹੀ ਇਹ ਕਿਹਾ ਗਿਆ ਕਿ ਮੁਲਾਜ਼ਮਾਂ ਨੂੰ ਤਨਖਾਹ ਦੇਣ ਲਈ ਸਾਡੇ ਕੋਲ ਪੈਸੇ ਨਹੀਂ। ਹਮੇਸ਼ਾ ਜਦੋਂ ਵੀ ਦਾਅਵਾ ਕੀਤਾ ਗਿਆ, ਇਹ ਕੀਤਾ ਗਿਆ ਕਿ ਇਸ ਵਾਰ ਪਹਿਲਾਂ ਹਿੱਸੇ ਪੱਤੀਆਂ ਵਾਲੀ ਸਿਆਸਤ ਚੱਲਦੀ ਸੀ, ਪਰ ਹੁਣ ਅਸੀਂ ਹਿੱਸੇ ਪੱਤੀ ਨਹੀਂ ਲੈਂਦੇ ਤੇ ਨਾ ਹੀ ਮੰਗਦੇ ਹਾਂ ਤੇ ਨਾ ਹੀ ਬਿਜ਼ਨਸ ਵਿੱਚ ਹਿੱਸੇ ਪਾਉਂਦੇ ਹਾਂ। ਇਸੇ ਕਰਕੇ ਸਰਕਾਰੀ ਖਜ਼ਾਨੇ ਨੂੰ ਭਰਪੂਰ ਕਰ ਰਹੇ ਹਾਂ। ਹਾਲਾਂਕਿ ਦੂਜਾ ਪੱਖ ਇਹ ਵੀ ਹੈ ਕਿ ਇਸ ਸਰਕਾਰ ਦੇ ਦੌਰਾਨ ਵੀ ਕਰਜ਼ਾ ਵੱਡੀ ਗਿਣਤੀ ਦੇ ਵਿੱਚ ਚੁੱਕਿਆ ਗਿਆ।
ਪਹਿਲੇ ਦੋਹਾਂ ਸਾਲਾਂ ਦੇ ਵਿੱਚ ਕਰਜ਼ੇ ਦੀ ਰਾਸ਼ੀ ਹੈ ਉਹ 70,000 ਕਰੋੜ ਰੁਪਏ ਦੇ ਕਰੀਬ ਕਰੀਬ ਬਣ ਗਈ, ਜਿਹੜੀ ਕਿ ਚੁੱਕੀ ਗਈ, ਕਰਜ਼ਾ ਲਿਆ ਗਿਆ। ਇਸ ਦੇ ਉੱਤੇ ਵੀ ਸਰਕਾਰ ਦਾ ਸਪਸ਼ਟੀਕਰਨ ਇਹ ਹੁੰਦਾ ਹੈ ਕਿ ਪੁਰਾਣਿਆਂ ਨੇ ਇੰਨਾ ਜ਼ਿਆਦਾ ਵਿੱਤੀ ਬੋਝ ਪਾ ਦਿੱਤਾ ਖਜ਼ਾਨੇ ਦੇ ਉੱਤੇ, ਜਿਸ ਕਰਕੇ ਵਿਆਜ ਮੋੜਨ ਦੇ ਲਈ ਵੀ ਕਰਜ਼ਾ ਚੁੱਕਣਾ ਪੈਂਦਾ। ਪਰ ਦੂਜੇ ਪਾਸੇ ਵਿਰੋਧੀ ਧਿਰਾਂ ਜਿਹੜੀਆਂ ਅੱਜ ਵਿਰੋਧੀ ਨੇ, ਪਹਿਲਾਂ ਸੱਤਾ ਵਿੱਚ ਕਦੇ ਹੁੰਦੀਆਂ ਸੀ, ਉਹਨਾਂ ਦਾ ਇਹ ਕਹਿਣਾ ਹੁੰਦਾ ਹੈ, ਪਰ ਫਿਰ ਸਰਕਾਰ ਨੇ ਇਹ ਦਾਅਵਾ ਕਿਉਂ ਕੀਤਾ ਕਿ ਅਸੀਂ ਵੱਖ-ਵੱਖ ਖੇਤਰਾਂ ਤੋਂ ਤਕਰੀਬਨ ਤਕਰੀਬਨ 50,000 ਕਰੋੜ ਰੁਪਈਆ ਸਰਕਾਰੀ ਖਜ਼ਾਨੇ 'ਚ ਭਰ ਦਿਆਂਗੇ, ਚਾਹੇ ਉਹ ਰੇਤ ਮਾਫੀਆ ਲੁੱਟ ਕੇ ਲੈ ਜਾਂਦਾ ਜਾਂ ਸ਼ਰਾਬ ਮਾਫੀਆ ਲੁੱਟ ਕੇ ਲੈ ਜਾਂਦਾ, ਤਾਂ ਉਹ ਪੈਸੇ ਫਿਰ ਕਿੱਥੇ ਨੇ, ਉਸ ਦਾ ਵੀ ਹਿਸਾਬ ਦਿੱਤਾ ਜਾਵੇ। ਇਸੇ ਤਰ੍ਹਾਂ ਗਵਰਨਰ ਨੇ ਵੀ ਚੁੱਕੇ ਗਏ ਕਰਜ਼ੇ ਦੇ ਉੱਤੇ ਹਿਸਾਬ ਕਿਤਾਬ ਮੰਗ ਲਿਆ ਸੀ। ਤਾਂ ਇਸੇ ਕਰਕੇ ਸਰਕਾਰ ਤੇ ਗਵਰਨਰ ਦੇ ਵਿਚਾਲੇ ਵੀ ਕਾਫੀ ਜ਼ਿਆਦਾ ਅੜਿੱਕੇ ਪੈਂਦੇ ਰਹਿੰਦੇ ਸੀ ਜਾਂ ਫਿਰ ਰੌਲਾ ਰੱਪਾ ਪੈ ਜਾਂਦਾ ਸੀ। ਪਰ ਜਦੋਂ ਗੱਲ ਕਰੀਏ ਮੁਲਾਜ਼ਮ ਵਰਗ ਦੀ, ਤਾਂ ਇੱਥੇ ਇੱਕ ਗੱਲ ਸਾਹਮਣੇ ਨਿਕਲ ਕੇ ਆ ਰਹੀ ਹੈ ਕਿ ਹੁਣ ਤੱਕ ਮੁਲਾਜ਼ਮ ਗੁੱਸੇ ਵਿੱਚ ਕਿਉਂ ਦਿਖਾਈ ਦੇ ਰਹੇ ਨੇ। ਇਸ ਸੰਕਟ ਦੇ ਵਿੱਚ ਘਿਰੀ ਸਰਕਾਰ ਨੂੰ ਕਈ ਤਰਫੋਂ ਘੇਰਾ ਪੈ ਸਕਦਾ ਹੈ, ਕਿਉਂਕਿ ਜਿਸ ਦੇ ਚੱਲਦੇ ਹੁਣ ਸੂਬਾ ਸਰਕਾਰ ਦੇ ਆਪਣੇ ਮੁਲਾਜ਼ਮਾਂ ਨੂੰ ਸਮੇਂ ਸਿਰ ਤਨਖਾਹਾਂ ਜਾਰੀ ਕਰਨ ਦੇ ਲਈ ਹੱਥ ਖੜੇ ਹੁੰਦੇ ਦਿਖਾਈ ਦੇ ਰਹੇ ਨੇ। ਇਸੇ ਕਾਰਨ ਮੁਲਾਜ਼ਮਾਂ ਨੇ ਚੇਤਾਵਨੀ ਦਿੱਤੀ ਹੈ, ਜਦ ਕਿ ਪਹਿਲਾਂ ਬਿਜਲੀ ਮੁਲਾਜ਼ਮਾਂ ਨੂੰ ਅੱਧੀਆਂ ਤਨਖਾਹਾਂ ਜਾਰੀ ਕਰਕੇ ਪੰਜਾਬ ਸਰਕਾਰ ਨੂੰ ਉਹਨਾਂ ਦੇ ਰੋਹ ਦਾ ਸਾਹਮਣਾ ਕਰਨਾ ਪਿਆ ਸੀ। ਅਪ੍ਰੈਲ ਮਹੀਨੇ ਦੀ 10 ਤਰੀਕ ਹੋਣ ਦੇ ਬਾਵਜੂਦ, ਜਿਹੜੀ ਬੀਤੇ ਦਿਨ 10 ਤਰੀਕ ਹੋ ਗਈ, ਅੱਜ 11 ਹੈ, ਪਰ ਫਿਰ ਵੀ ਸਾਰੇ ਮੁਲਾਜ਼ਮਾਂ ਨੂੰ ਤਨਖਾਹ ਦੇਣ ਵਿੱਚ ਕਾਮਯਾਬ ਨਹੀਂ ਹੋਈ ਪੰਜਾਬ ਸਰਕਾਰ। ਸੂਬੇ ਦੇ ਕਿਸੇ ਵੀ ਮੁਲਾਜ਼ਮ ਨੂੰ ਪੰਜਾਬ ਸਰਕਾਰ ਦੇ ਖਜ਼ਾਨੇ ਵਿੱਚੋਂ ਜਿਹੜੀ ਹੈ ਤਨਖਾਹ ਨਾ ਜਾਣਾ, ਇਸੇ ਕਰਕੇ ਮੁਲਾਜ਼ਮਾਂ ਦੇ ਵਿੱਚ ਗੁੱਸਾ ਪਾਇਆ ਜਾ ਰਿਹਾ, ਰੋਹ ਪਾਇਆ ਜਾ ਰਿਹਾ। ਮੁਲਾਜ਼ਮਾਂ ਦੇ ਘਰਾਂ ਦੀ ਰਸੋਈ ਦਾ ਬਜਟ ਬਿਲਕੁਲ ਹਿੱਲ ਚੁੱਕਾ, ਜਿਸ ਤੇ ਕਰਕੇ ਹੁਣ ਮੁਲਾਜ਼ਮ ਵਰਗ ਨੂੰ ਵੀ, ਇੱਥੋਂ ਤੱਕ ਕਿ ਜਿਨ੍ਹਾਂ ਕੋਲ ਕੋਈ ਸਿਕਿਉਰ ਅਮਾਉਂਟ ਆਪਣੇ ਖਾਤਿਆਂ 'ਚ ਨਹੀਂ, ਉਹਨਾਂ ਨੂੰ ਵੀ ਆਂਢ ਗੁਆਂਢ ਤੋਂ, ਰਿਸ਼ਤੇਦਾਰਾਂ ਤੋਂ ਕਰਜ਼ੇ ਚੁੱਕਣੇ ਪੈ ਰਹੇ ਨੇ। ਤਾਂ ਮੁਲਾਜ਼ਮ ਵਰਗ ਨੂੰ ਵੀ ਇਸੇ ਕਰਕੇ ਗੁੱਸੇ ਦੇ ਵਿੱਚ ਨੇ ਕਿ ਸਾਡੀ ਤਨਖਾਹ ਜਾਰੀ ਕੀਤੀ ਜਾਵੇ। ਤੇ ਅਧਿਆਪਕਾਂ ਦੀ ਜਥੇਬੰਦੀ ਜਿਹੜੀ ਡੈਮੋਕ੍ਰੈਟਿਕ ਟੀਚਰ ਫਰੰਟ ਹੈ ਵੱਲੋਂ ਪੰਜਾਬ ਸਰਕਾਰ ਮੋਰਚਾ ਖੋਲ੍ਹਣ ਦੀ ਵੀ ਜਿਹੜੀ ਆ ਉਹ ਸੰਘਰਸ਼ ਵਿੱਢਣ ਦੀ ਚੇਤਾਵਨੀ ਦਿੱਤੀ ਗਈ ਹੈ। ਇਸੇ ਕਰਕੇ ਸਰਕਾਰ ਹੁਣ ਜੋੜ ਤੋੜ ਕਰ ਰਹੀ ਹੈ ਕਿ ਜਲਦੀ ਤੋਂ ਜਲਦੀ ਇਹਨਾਂ ਨੂੰ ਜਿਹੜੀ ਤਨਖਾਹ ਦਿੱਤੀ ਜਾਵੇ। ਡੈਮੋਕ੍ਰੈਟਿਕ ਟੀਚਰ ਫਰੰਟ ਦੇ ਸੂਬਾ ਪ੍ਰਧਾਨ ਵਿਕਰਮਦੇਵ ਸਿੰਘ ਬਠਿੰਡ ਦੇਵ ਸਿੰਘ ਤੇ ਬਠਿੰਡਾ ਦੇ ਪ੍ਰਧਾਨ ਜਗਪਾਲ ਸਿੰਘ ਬੰਗੀ ਦਾ ਕਹਿਣਾ ਸੀ ਕਿ ਹਰ ਮਹੀਨੇ ਦੇ ਅੰਤਲੇ ਦਿਨਾਂ 'ਚ ਮੁਲਾਜ਼ਮਾਂ ਦੀਆਂ ਤਨਖਾਹਾਂ ਸੰਬੰਧੀ ਸੰਬੰਧਿਤ ਵਿਭਾਗਾਂ ਵੱਲੋਂ ਬਿੱਲ ਬਣਾ ਕੇ ਖਜ਼ਾਨੇ 'ਚ ਜਮ੍ਹਾਂ ਕਰਵਾ ਦਿੱਤੇ ਜਾਂਦੇ ਨੇ, ਜਿਨ੍ਹਾਂ ਨੂੰ ਤੁਰੰਤ ਪਾਸ ਕਰਦਿਆਂ ਹਰ ਮਹੀਨੇ ਦੀ ਪਹਿਲੀ ਤੋਂ 7 ਤਰੀਕ ਤੱਕ ਮੁਲਾਜ਼ਮਾਂ ਨੂੰ ਤਨਖਾਹਾਂ ਜਾਰੀ ਕਰ ਦਿੱਤੀਆਂ ਜਾਂਦੀਆਂ ਨੇ। ਪਰ ਇਸ ਵਾਰ ਸਿੱਖਿਆ ਵਿਭਾਗ ਵੱਲੋਂ ਵੀ 5 ਅਪ੍ਰੈਲ ਨੂੰ ਖਜ਼ਾਨੇ 'ਚ ਜਮ੍ਹਾਂ ਕਰਵਾਏ ਗਏ ਬਿੱਲ ਅੱਜ ਤੱਕ ਪਾਸ ਨਹੀਂ ਕੀਤੇ ਗਏ ਤੇ ਮੁਲਾਜ਼ਮ ਤਨਖਾਹਾਂ ਨੂੰ ਤਰਸ ਰਹੇ ਨੇ। ਉਹਨਾਂ ਇਹ ਵੀ ਦੋਸ਼ ਲਾਇਆ ਕਿ ਪੰਜਾਬ ਸਰਕਾਰ ਵੱਲੋਂ ਖਜ਼ਾਨਾ ਅਧਿਕਾਰੀਆਂ ਨੂੰ ਤਨਖਾਹਾਂ ਜਾਰੀ ਨਾ ਕਰਨ ਦੇ ਜ਼ੁਬਾਨੀ ਹੁਕਮ ਚਾੜ੍ਹੇ ਗਏ ਨੇ, ਕਿਉਂਕਿ ਆਪਣੀ ਮਸ਼ਹੂਰੀ ਲਈ ਪਾਣੀ ਵਾਂਗ ਵਹਾਏ ਜਾ ਰਹੇ ਪੈਸੇ ਕਾਰਨ ਪੰਜਾਬ ਸਰਕਾਰ ਦੀ ਆਰਥਿਕ ਹਾਲਤ ਪਾਣੀ ਤੋਂ ਵੀ ਪਤਲੀ ਹੋ ਚੁੱਕੀ ਹੈ। ਮੁਲਾਜ਼ਮ ਵਰਗਾਂ ਦਾ ਇੱਥੋਂ ਤੱਕ ਦੋਸ਼ ਲਾ ਦਿੱਤਾ ਹੈ ਕਿ ਸਰਕਾਰ ਚੋਣਾਂ ਦੇ ਮੌਕੇ ਮਸ਼ਹੂਰੀਆਂ ਜਾਂ ਉਸ ਤੋਂ ਪਹਿਲਾਂ ਵੀ ਮਸ਼ਹੂਰੀਆਂ ਕਰਨ ਦੇ ਵਿੱਚ ਤਾਂ ਤਨਖਾਹ ਪੈਸੇ ਆ ਜਿਹੜਾ ਖਜ਼ਾਨਾ ਉਹਨਾਂ ਨੂੰ ਪਹਿਲੇ ਨੰਬਰ ਤੇ ਲੱਭਦਾ, ਪਰ ਜਦੋਂ ਮੁਲਾਜ਼ਮਾਂ ਨੂੰ ਤਨਖਾਹਾਂ ਦੇਣੀਆਂ ਹੁੰਦੀਆਂ ਨੇ ਤੇ ਉਦੋਂ ਜਾਣਬੁੱਝ ਕੇ ਦੇਰੀ ਕੀਤੀ ਜਾਂਦੀ ਹੈ। ਹੁਣ ਦੇਖਦੇ ਹਾਂ ਕਿ ਸਰਕਾਰ ਇਸ ਸੰਕਟ ਵਿੱਚ ਘਿਰੀ ਹੋਈ ਕਦੋਂ ਨਿਕਲਦੀ ਹੈ ਤੇ ਕਦੋਂ ਪੰਜਾਬ ਦੇ ਤਮਾਮ ਸਾਰੇ ਮੁਲਾਜ਼ਮਾਂ ਨੂੰ ਤਨਖਾਹਾਂ ਜਾਰੀ ਕਰ ਦਿੱਤੀਆਂ ਜਾਂਦੀਆਂ ਨੇ।
ਤਾਂ ਤੁਸੀਂ ਕਿਹੜੇ ਵਰਗ ਨਾਲ ਸੰਬੰਧਿਤ ਰੱਖਦੇ ਹੋ? ਤੁਹਾਨੂੰ ਕੀ ਲੱਗਦਾ ਹੈ, ਸਰਕਾਰ ਅਜਿਹੇ ਕੰਮਾਂ ਦੇ ਵਿੱਚ ਦੇਰੀ ਕਿਉਂ ਕਰਦੀ ਹੈ? ਜਾਣਬੁੱਝ ਕੇ ਹੁੰਦੀ ਹੈ ਜਾਂ ਫਿਰ ਖਜ਼ਾਨੇ 'ਚ ਕੁਝ ਨਹੀਂ ਦਿੰਦਾ ਤਾਂ ਕਰਕੇ ਤਨਖਾਹਾਂ ਟਾਈਮ ਤੇ ਸਮੇਂ ਸਿਰ ਤੇ ਨਹੀਂ ਮਿਲਦੀਆਂ, ਜਾਂ ਕੋਈ ਹੋਰ ਵਜ੍ਹਾ ਹੋ ਸਕਦੀ ਹੈ? ਇਸ ਦੇ ਬਾਰੇ ਤੁਹਾਡਾ ਖੁਦ ਦਾ ਕੀ ਵਿਚਾਰ ਹੈ? ਤੁਸੀਂ ਵੀ ਆਪਣੇ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ ਤੇ ਬਣੇ ਰਹੋ ABC Punjab ਦੇ ਨਾਲ।